ਵੀ ਬੜੀ ਦੁਖਦਾਈ ਦੁਖਦਾਈ ਵਾਲੀ ਗੱਲ ਏ ਵੀ ਇੱਕ ਗੁਰਦਾਸਪੁਰ ਡਰਾਈਵਰ ਮਾਰ ਦਿੱਤਾ ਹੈ ਆੜਤੀਏ ਨੇ ਗੋਲੀ ਮਾਰ ਕੇ। ਤਾਂ ਬਹੁਤ ਜ਼ੁਲਮ ਕੀਤਾ ਉਹਨੇ, ਬਹੁਤ ਜ਼ਿਆਦਾ, ਬਹੁਤ ਵੱਡਾ ਜ਼ੁਲਮ ਕੀਤਾ, ਕਿਉਂਕਿ ਗੱਲ ਸਿਰਫ ਇਹ ਸੀ ਵੀ ਅੱਗੇ ਡਰਾਈਵਰ ਦੀ ਗੱਡੀ ਸੀ, ਮਗਰ ਆੜਤੀਏ ਦੀ ਗੱਡੀ ਸੀ। ਆੜਤੀਏ ਦੀ ਗੱਡੀ ਰੋਕੀ ਗਈ ਤਾਂ ਉਹਨੇ ਅੱਗੇ ਲਾ ਲਈ। ਇਸੇ ਗੱਲ ਤੋਂ ਹੀ ਬਸ ਬਵਾਲ ਵੱਧ ਗਿਆ। ਤਾਂ ਜਿਹੜਾ ਆੜਤੀਏ ਦਾ ਡਰਾਈਵਰ ਸੀ, ਉਹਨੇ ਆੜਤੀਏ ਨੂੰ ਸੱਦ ਲਿਆ ਤੇ ਆੜਤੀਆ ਵੀ ਅੱਗੋਂ ਹੋਸ਼ਾ ਸੀ, ਫੁਕਰਾ ਹੋਵੇਗਾ। ਕਦੇ ਪਹਿਲੀ ਵਾਰੀ ਉਹਨੇ ਲਾਇਸੈਂਸ ਉਹਦੇ ਪਰਿਵਾਰ ਦੇ ਵਿੱਚ ਕਿਤੇ ਪਹਿਲੀ ਵਾਰ ਪਹਿਲੀ ਵਾਰੀ ਬਣਾਇਆ ਉਹਨਾਂ ਹਥਿਆਰ ਵਾਲਾ ਲਾਇਸੈਂਸ। ਜੇ ਕਿਤੇ ਪਹਿਲੋਂ ਖਾਨਦਾਨ ਦੇ ਵਿੱਚ ਹੁੰਦਾ, ਉਹ ਕੰਮ ਹੀ ਨਹੀਂ ਕਰਦਾ। ਜਿਹੜਾ ਖਾਨਦਾਨ ਵਾਲਾ ਬੰਦਾ ਨਾ, ਉਹ ਨਹੀਂ ਇੱਦਾਂ ਦਾ ਕੰਮ ਉਹ ਨਹੀਂ ਇੱਦਾਂ ਦਾ ਕੰਮ ਕਰਦਾ। ਖਾਨਦਾਨ ਘਰ ਵਾਲਾ ਜਿਹੜਾ ਬੰਦਾ ਹੁੰਦਾ ਨਾ ਕੋਈ ਵੀ, ਉਹ ਨਹੀਂ ਇੱਦਾਂ ਦਾ ਕੰਮ ਕਦੇ ਵੀ ਕਰਦਾ ਹੁੰਦਾ, ਕਿਉਂਕਿ ਉਹਦਾ ਦਿਲ ਬਹੁਤ ਵੱਡਾ ਹੁੰਦਾ, ਉਹਦਾ ਦਿਲ ਬਹੁਤ ਭਰਿਆ ਹੁੰਦਾ। ਵੀ ਇੱਕ ਗਰੀਬ ਬੰਦੇ ਨਾਲ ਤਗੜਾ ਬੰਦਾ ਤਾਂ ਲੜਦਾ ਹੀ ਨਹੀਂ ਚੰਗਾ ਲੱਗਦਾ। ਕੋ ਅਗਲਾ ਦਾ ਗਰੀਬ ਬੰਦਾ ਤੇ ਮੈਂ ਇਹਦੇ ਨਾਲ ਲੜਦਾ ਚੰਗਾ ਲੱਗਣਾ, ਵੀ ਮੈਨੂੰ ਲੋਕ ਕੀ ਆਖਣਗੇ। ਸਾਡੇ ਆੜਤੀਆ ਵਿਰਸਾ ਸਿੰਘ ਸਰਪੰਚ ਖਿਲਚੀਆਂ, ਚੂੜ ਖਿਲਚੀਆਂ, ਤੇ ਉਹਦੇ ਨਾਂ ਤੇ ਸਾਡੀ ਮੰਡੀ ਚੱਲਦੀ ਏ। ਪੰਜ ਕੇ ਸੱਤ ਆੜਤੀਏ ਜਿੰਨੇ ਨੇ, ਤੇ ਉੱਥੇ ਜੇ ਕਿਸੇ ਦੀ ਕੋਈ ਵੀ ਗੱਡੀ ਅੜਦੀ ਨਾ, ਤਾਂ ਉਹ ਕਹਿੰਦੇ ਨੇ ਬਾਪੂ ਦੀ ਗੱਡੀ ਏ, ਬਾਪੂ ਦੀ, ਬਸ ਇੰਨਾ ਹੀ ਕਹਿਣਾ, ਹੋਰ ਨਹੀਂ ਕੁਛ ਕਹਿਣਾ, ਲਾਹ ਕੇ ਪਾਸੇ ਮਾਰਦੇ ਨੇ। ਬਸ ਉਹਦਾ ਇਹ ਆ ਵੀ ਜਦੋਂ ਉੱਥੇ ਗਿਆ ਚਲਾ ਗਡਾਉਣਾ 'ਚ ਲੇਬਰ ਏ, ਬਾਪੂ ਠੰਡਾ ਪੀਣਾ, ਲੈ ਲੈ ਜਾਓ ਪੈਸੇ, ਜਾ ਪੀ ਲਓ। ਬਾਪੂ ਚਾਹ ਪੀਣੀ, ਲੈ ਲੈ ਜਾਓ ਪੈਸੇ। ਕੀ ਦੋ ਚਾਰ ਸੌ ਰੁਪਈਆ ਲੱਗ ਜਾਂਦਾ ਉਹ, ਤੇ ਉਹ ਜੱਟ ਦਾ ਨਾਂ ਚੱਲਦਾ। ਤੇ ਸਾਡੀ ਮੰਡੀ ਬਾਰਾਂ ਤੇਰਾਂ ਚੌਦਾਂ ਦਿਨਾਂ ਦੇ ਵਿੱਚ ਵਿੱਚ ਚੁੱਕੀ ਜਾਂਦੀ। ਐਤਕੀ ਵੀਹ ਦਿਨ ਲੱਗ ਗਏ ਨੇ। ਠੀਕ ਹੈ ਜੀ। ਜਿਹੜੇ ਟਿਕਾਣੇ ਦੇ ਆੜਤੀਏ ਨੇ, ਸਾਊ ਆੜਤੀਏ ਨੇ, ਬਾਕੀ ਦੂਜੇ ਵੀ ਜਿੰਨੇ ਆੜਤੀਏ ਨੇ, ਉਹ ਵੀ ਜੇ ਕੋਈ ਗੱਡੀ ਵਾਲਾ ਸੌ ਪੰਜਾਹ ਉੱਥੇ ਪਰਖੀ ਵਾਲ ਨੂੰ ਦਿਆ ਨਾ, ਤੇ ਉਹਨਾਂ ਮੁੱਕਰਨਾ ਨੂੰ ਨਾ ਕੋਈ ਨਹੀਂ ਦੇਤਾ ਤੇ ਕੋਈ ਗੱਲ ਨਹੀਂ ਦੇ ਦੇਣਾ, ਉਹਨਾਂ ਫੁਕਰੀ ਗੱਲ ਨਹੀਂ ਕਰਨੀ।
ਵੀ ਅਸੀਂ ਨਹੀਂ ਦਿੰਦੇ, ਸ਼ੇਅਰ ਕਰ ਦਿਓ। ਹੁਣ ਇਹ ਵੇਖੋ, ਇੱਕ ਡਰਾਈਵਰ ਦੇ ਮਗਰ ਲੱਗ ਕੇ ਤੇ ਬੰਦੇ ਦਾ ਕਤਲ ਕਰ ਦਿੱਤਾ, ਤੇ ਹੁਣ ਨਿਹੰਗਾਂ ਦੇ ਬਾਟੇ ਵਾਂਗੂ ਮਾਂਜਿਆ ਜਾਏਗਾ। ਕਤਲ ਪੈ ਗਿਆ, ਜੇਲ੍ਹ 'ਚ ਜਾਏਗਾ, ਜੇਲ੍ਹ 'ਚ ਜੇਲ੍ਹ ਦੇ ਵਿੱਚ ਜਾਏਗਾ, ਜਿੰਨੀਆਂ ਸਾਮੀਆਂ ਨੇ ਸਾਮੀਆਂ ਮਰ ਜਾਣਗੀਆਂ, ਕਈ ਸਾਮੀਆਂ ਪੈਸਿਆਂ ਤੋਂ। ਸ਼ੇਅਰ ਕਰ ਦਿਓ ਮੇਰੇ ਵੀਰ, ਸ਼ਾਬਾਸ਼, ਜਿਉਂਦੇ ਰਹੋ। ਸਾਡੇ ਮਹਿਕਮੇ ਦਾ ਦੁੱਖ ਵਾਲੀ ਗੱਲ ਏ, ਬੜਾ ਦੁੱਖ ਆਉਂਦਾ ਜਦੋਂ ਵੀਡੀਓ ਦੀ ਵੇਹਣੇ। ਬਾਕੀ ਜਾਵਾਂਗੇ ਵੀ ਵੋਟਾਂ ਤੋਂ ਬਾਅਦ ਦੇ ਵਿੱਚ ਜਾਵਾਂਗੇ ਵੀ ਜ਼ਰੂਰ ਗੁਰਦਾਸਪੁਰ। ਤੇ ਵੀਰੋ, ਸਾਮੀਆਂ ਉਹਦੀਆਂ ਜਿਹੜੀਆਂ ਨੇ ਉਹ ਕੜਿਆਲਾ ਚੱਬਦੀਆਂ ਹੋਣਗੀਆਂ ਵੀ ਚੰਗਾ ਹੋ ਗਿਆ, ਫਸੇਗਾ, ਕਿਸੇ ਨੇ ਲੱਖ ਦੇਣਾ, ਕਿਸੇ ਨੇ ਦੋ ਲੱਖ ਦੇਣਾ ਹੋਣਾ, ਜਿਹਦੀ ਮੰਜੀ ਉਹ ਠੁੱਕੇ ਦਸ ਵੀਹ ਸਾਲ ਵੱਜੇ ਤੇ ਕੰਮ ਨਿਬੜਿਆ। ਤੇ ਚਲੋ ਇਹ ਤਾਂ ਆ ਜਾਏਗਾ, ਆਪਦੇ ਘਰੇ ਆ ਜਾਏਗਾ, ਸਜ਼ਾ ਵੀ ਹੋ ਜਾਏਗੀ, ਛੁੱਟੀ ਵੀ ਉਹਨੂੰ ਮਿਲ ਜੇਗੀ। ਤੇ ਉਹ ਵਿਚਾਰਾ ਜਿਹੜਾ ਡਰਾਈਵਰ ਸੀ ਸਾਡੇ ਵਰਗਾ ਗਰੀਬ, ਉਹਨੇ ਤਾਂ ਨਹੀਂ ਆਉਣਾ ਆਪਦੇ ਜਵਾਕਾਂ 'ਚ, ਆਪਦੇ ਬੱਚਿਆਂ 'ਚ ਉਹਨੇ ਵਿਚਾਰੇ ਤਾਂ ਨਹੀਂ ਆਉਣਾ ਡਰਾਈਵਰ ਨੇ। ਪਰ ਇਹ ਆਦਤਾਂ ਹੁੰਦੀਆਂ ਨੇ ਜਿਹੜੇ ਭੁੱਖੇ ਨੰਗੇ ਘਰਾਂ ਦੇ ਲੋਕ ਨੇ ਨਾ, ਭੁੱਖਿਆਂ ਨੰਗਿਆਂ ਘਰਾਂ ਦੇ ਲੋਕ, ਇਹ ਉਹ ਕੰਮ ਹੀ ਕਰਦੇ ਨੇ। ਜਿਹੜੇ ਜੱਦੀ ਸਰਦਾਰ ਹੈ ਨਾ, ਜੱਦੀ ਸਰਦਾਰ, ਜੱਦੀ ਸਰਦਾਰ ਭੁੱਖਾ ਹੋ ਜੇ ਤੇ ਉਹ ਆਪਦੇ ਆਪ ਨੂੰ ਗਰੀਬ ਨਹੀਂ ਗਿਣਦਾ। ਤੇ ਜੇ ਜੱਦੀ ਸਰਦਾਰ ਦੇ ਕੋਲੇ ਕੋਈ ਦਸ ਲੱਖ ਜਮ੍ਹਾਂ ਹੋ ਜੇ ਤੇ ਉਹ ਆਪਦੇ ਆਪ ਨੂੰ ਅਮੀਰ ਨਹੀਂ ਗਿਣਦਾ, ਕਦੇ ਵੀ ਉਹ ਅਮੀਰ ਨਾ ਗਿਣੇਗਾ ਨਾ, ਕਿਉਂਕਿ ਉਹਦੀ ਦਲੀਲ ਭਰੀ ਹੁੰਦੀ, ਉਹਦੀ ਨਿੱਜਤ ਭਰੀ ਹੁੰਦੀ ਹੈ। ਤੇ ਜਿਹੜਾ ਹੁੰਦਾ ਨਾ ਭੁੱਖੇ ਨੰਗੇ ਘਰ ਦਾ, ਭੁੱਖੇ ਨੰਗੇ ਘਰ ਦਾ, ਭੁੱਖੇ ਨੰਗੇ ਘਰ ਦਾ ਇਦਾਂ ਦੀਆਂ ਗੱਲਾਂ ਕਰੇਗਾ। ਰੱਜੇ ਘਰ ਦਾ ਕਦੇ ਵੀ ਧੀ ਪੁੱਤਰ ਇਦਾਂ ਦੀ ਗੱਲ ਨਾ ਕਰੇਗਾ। ਕਿਉਂ? ਹੁਣ ਦੁਸ਼ਮਣੀ ਪੈ ਗਈ, ਉਹ ਵੀ ਛੇ ਛੇ ਸੱਤ ਗੱਡੀਆਂ ਉਹਨਾਂ ਬੰਦਿਆਂ ਦੇ ਕੋਲੇ ਵੀ, ਉਹ ਤਾਂ ਲਲਕਰ ਤੇ ਪੈ ਜੇ ਵੀ ਸਾਡੇ ਹੱਥੀ ਆ ਗਿਆ, ਇੱਕੀ ਦੀ ਇਕੱਤੀ ਪਾ ਕੇ ਬਰਾਬਰ ਛੱਡਾਂਗੇ, ਦੁਸ਼ਮਣੀ ਪੈ ਗਈ। ਤੇ ਬਾਕੀ ਫੰਡ ਮਹਿਕਮੇ ਇਕੱਠਾ ਕਰਕੇ ਦੇ ਦੇਣਾ, ਕੋਈ ਐਡੀ ਗੱਲ ਨਹੀਂ ਹੈਗੀ। ਕਿਉਂ? ਅੱਜ ਉਹਨੂੰ ਮੂੰਹ ਪੈ ਜਾਏਗਾ, ਅੱਜ ਉਹਨੂੰ ਵੇਖ ਕੇ ਹੋਰ ਵੀ ਕਈ ਆੜ੍ਹਤੀਏ ਮੱਛਰਨਗੇ, ਡਰਾਈਵਰਾਂ ਨੂੰ ਗੋਲੀਆਂ ਮਾਰਨਗੇ। ਤੇ ਜਿਹੜੇ ਹੈਗੇ ਨੇ ਆੜ੍ਹਤੀਏ ਲਾਇਸੈਂਸ ਬਣਵਾਈ ਫਿਰਦੇ ਨੇ, ਕਿਉਂਕਿ ਇਹਨਾਂ ਨੂੰ ਦੋ ਨੰਬਰ ਦਾ ਪੈਸਾ ਬਣ ਜਾਂਦਾ, ਆੜ੍ਹਤੀਆਂ ਨੂੰ ਬਹੁਤ ਬਣ ਜਾਂਦਾ। ਇਹਨਾਂ ਨੂੰ ਇਹ ਜਿਹੜੇ ਆੜ੍ਹਤੀਆਂ ਦੇ ਨਾ ਲੱਛਣ ਨੇ, ਆੜ੍ਹਤੀਏ ਲੇਬਰ ਦਾ ਪੈਸਾ ਬੜਾ ਮਾਰ ਜਾਂਦੇ ਨੇ।
ਜਿਹੜੀ ਸਰਕਾਰ ਦਿੰਦੀ ਨਾ, ਕਦੇ ਵੀ ਇਹਨਾਂ ਨੂੰ ਪੂਰਾ ਪੈਸਾ ਨਹੀਂ ਦਿੰਦੇ ਲੇਬਰ ਨੂੰ ਇਹ। ਤੇ ਤੁਸੀਂ ਵੇਖ ਲਓ ਵੀ ਆੜਤੀਆ, ਇੱਕ ਆੜਤੀਆ ਤਿੰਨ ਤਿੰਨ ਹਥਿਆਰ ਚੁੱਕੀ ਫਿਰਦਾ, ਤੇ ਜਿੱਦਣ ਕੋਈ ਇਹਨਾਂ ਨੇ ਇਹਨਾਂ ਨੂੰ ਆਣ ਪਵੇ ਨਾ, ਤੇ ਉਸ ਦਿਨ ਇਹਨਾਂ ਤੋਂ ਫਾਇਰ ਨਹੀਂ ਕੀਤਾ ਜਾਂਦਾ ਹੁੰਦਾ। ਪਰ ਇੱਕ ਗਰੀਬ ਬੰਦੇ ਤੇ ਗੋਲੀ ਚਲਾਤੀ ਯਾਰ, ਕਿੱਡੀ ਘਟੀਆ ਗੱਲ ਆ, ਦੱਸੋ ਕਿੱਡੀ ਬੇਸ਼ਰਮੀ ਵਾਲੀ ਗੱਲ ਏ ਵੀ ਤੂੰ ਇਹ ਸੋਚ ਵੀ ਯਾਰ ਇੱਕ ਨਾਰਮਲ ਬੰਦਾ ਤੇ ਮੈਂ ਇਹਦੇ ਤੇ ਗੋਲੀ ਡਰਾਈਵਰ ਤੇ ਲੱਗਾ ਚਲਾਉਣ, ਤੇ ਜੇ ਐਡਾ ਮਾਂ ਦਾ ਪੁੱਤਰ ਸੀ ਤੇ ਫਿਰ ਲਲਕਾਰ ਕੇ ਉਹਨੂੰ ਕਹਿ ਵੀ ਆ ਜਵਾਨਾ। ਪਰ ਹੁਣ ਸਾਰਿਆਂ ਨੂੰ ਬੇਨਤੀ, ਇਹਨੂੰ ਫਾਂਸੀ ਦੇ ਫੰਦੇ ਤੇ ਲੈ ਕੇ ਚੱਲੋ ਕਿ ਜਿਹੜਾ ਮੂੰਹ ਪੈ ਜੇ, ਜਿਹੜਾ ਇਹਨਾਂ ਦੇ ਆੜ੍ਹਤੀਆ ਜੋ ਉੱਥੇ ਇੰਟਰਵਿਊ ਕਰਦਾ ਪਿਆ ਸੀ ਵੀ ਪੁਲਿਸ ਨੇ ਇੱਕੋ ਪਾਸਾ ਵੇਖਿਆ, ਪੁਲਿਸ ਨੇ ਪਰਚਾ ਕਰਤਾ। ਮੈਨੂੰ ਤਾਂ ਉਹ ਉਹਦੀ ਨਹੀਂ, ਉਹਦੀ ਸਿਆਣਾ ਬਿਆਣਾ ਤੇ ਬੱਗੀ ਦਾੜੀ ਉਹਦੇ ਮੂੰਹ ਤੇ, ਤੇ ਉਹ ਆਖੀ ਜਾਂਦਾ ਸੀ ਵੀ ਪੁਲਿਸ ਨੇ ਇੱਕੋ ਪਾਸਾ ਵੇਖਿਆ ਤੇ ਪੁਲਿਸ ਨੇ ਪਰਚਾ ਕਰਤਾ। ਨਹੀਂ ਹੋਰ ਪੁਲਿਸ ਤੁਹਾਡੇ ਨਾਲ ਰਾਜੀਨਾਮਾ ਕਰ ਲੈਂਦੀ, ਤੁਹਾਡਾ ਇਰਾਦਾ ਵੀ ਬੰਦਾ ਮਾਰ ਦਿੱਤਾ, ਗੋਲੀ ਮਾਰ ਕੇ ਤੇ ਰਾਜੀਨਾਮਾ ਹੋ ਜਾਏਗਾ। ਇਹ ਇਰਾਦਾ ਸੀ ਵੀ ਬੰਦਾ ਮਾਰ ਦਿਓ ਤੇ ਰਾਜੀਨਾਮਾ ਹੋ ਜਾਏਗਾ, ਕਿਉਂਕਿ ਤੁਸੀਂ ਆੜ੍ਹਤੀਏ ਕਰਕੇ ਤਾਂ ਕਰਕੇ ਵੀ ਤੁਹਾਡੇ ਕੋਲ ਦੋ ਨੰਬਰ ਦਾ ਪੈਸਾ ਹੈ। ਉਹ ਵੀ ਛੇ ਸੱਤ ਭਰਾ ਨੇ ਬੁਰਸ਼ ਵਰਗੇ, ਉਹਨਾਂ ਦੀ ਆਵਾਜ਼ ਸੁਣੀ ਸੀ ਵੀ ਬਰਾਬਰ ਕੁੱਟ-ਕੁੱਟ ਕੇ ਮਾਰਾਂਗੇ। ਤੇ ਇਸ ਮਹਿਕਮੇ ਨੂੰ ਜਿੱਦਣ ਇਹ ਮੈਂ ਮੇਰੀ ਸੁਣਦੇ ਹੁਣ ਜਿਹੜੇ ਵੀਡੀਓ, ਜਿੱਦਣ ਜਿਹੜਾ ਬੰਦਾ ਗੱਡੀ ਚਲਾਉਣ ਲੱਗ ਪੈਂਦਾ ਨਾ, ਕੰਡਕਟਰ ਬਣ ਜਾਂਦਾ, ਉਹ ਮੌਤ ਤੋਂ ਬੇਖੌਫ ਹੋ ਜਾਂਦਾ। ਉਹ ਮੌਤ ਨੂੰ ਚੌਵੀ ਘੰਟੇ ਗਲ ਦੇ ਨਾਲ ਲਾ ਕੇ ਰੱਖਦਾ, ਉਹ ਉਹਨੂੰ ਮੌਤ ਤੋਂ ਕੋਈ ਡਰ ਨਹੀਂ ਆਉਂਦਾ, ਉਹ ਮੌਤ ਦੇ ਨਾਲ ਪਿਆਰ ਖੇਡਦਾ ਤੁਰਿਆ ਆਉਂਦਾ। ਜਿਹੜਾ ਗੱਡੀ ਦੀ ਸੀਟ ਤੇ ਬਹਿ ਜਾਂਦਾ, ਕੰਡਕਟਰ ਦੀ ਸੀਟ ਤੇ ਬਹਿ ਗਿਆ, ਡਰਾਈਵਰ ਦੀ ਸੀਟ ਤੇ ਬਹਿ ਗਿਆ, ਬਰਾਬਰ ਏ। ਜਦੋਂ ਕੈਬਨ ਦੇ ਵਿੱਚ ਵੜ ਗਿਆ ਨਾ, ਉਦੋਂ ਬੇਖੌਫ ਆਓ, ਉਹਨੂੰ ਮੌਤ ਦਾ ਕੋਈ ਡਰ ਨਹੀਂ, ਜਦੋਂ ਮਰਜ਼ੀ ਆ ਜਾਏ। ਤੇ ਡਰ ਹੁੰਦਾ ਇਹ ਜਿਹਿਆਂ ਬੰਦਿਆਂ ਨੂੰ ਜਿਨ੍ਹਾਂ ਕੋਲ ਦੋ ਨੰਬਰ ਦਾ ਪੈਸਾ ਹੈ, ਐਸ਼ ਪ੍ਰਸਤੀ, ਵੱਡੇ ਵੱਡੇ ਕੋਠੀਆਂ, ਏਸੀ, ਗੱਡੀਆਂ, ਉਹਨਾਂ ਨੂੰ ਖਤਰਾ ਹੁੰਦਾ। ਡਰਾਈਵਰ ਨੂੰ ਕਾਹਦਾ ਖਤਰਾ? ਡਰਾਈਵਰ ਨੂੰ ਕੋਈ ਖਤਰਾ ਨਹੀਂ। ਡਰਾਈਵਰ ਦਾ ਉਹ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਚਾਹੀਦੀ। ਤੇ ਉਹ ਆੜਤੀਆ ਸਾਹਿਬ ਆਂਦਾ ਪਿਆ ਸੀ, ਇਹ ਜੀ ਠੇਕੇ ਦਾ ਠੇਕਾ ਚੁੱਕ ਲੈਂਦੇ ਨੇ, ਇਹ ਬੜੇ ਸਾਲ ਹੋ ਗਏ ਨੇ। ਇਹ ਤੋਂ ਪਹਿਲੋਂ ਇੱਕ ਇੱਥੇ ਆੜਤੀਆ ਮਾਰ ਦਿੱਤਾ ਸੀ ਡਰਾਈਵਰਾਂ ਨੇ, ਤੇ ਡਰਾਈਵਰ ਗਲ ਪੈ ਗਏ ਆੜਤੀਏ ਦੇ। ਕਿਤੇ ਉਹ ਵੀਡੀਓ ਤਾਂ ਆਈ ਨਹੀਂ ਜਿਹੜੇ ਡਰਾਈਵਰ ਆੜਤੀਏ ਦੇ ਗਲ ਪਏ ਨੇ। ਸਿਆਣਾ ਬਿਆਣਾ, ਬੱਗੀ ਦਾੜੀ ਮੂੰਹ ਤੇ, ਤੇ ਝੂਠ ਮਾਰੀ ਜਾਂਦਾ ਵੀ ਇੱਕ ਅਗਲਿਆਂ ਦਾ ਬੰਦਾ ਮਰਿਆ ਪਿਆ ਤੇ ਇੱਕ ਤੂੰ ਸਿਆਣਾ ਬਿਆਣਾ ਕੋਈ ਝੂਠ ਮਾਰੀ ਜਾਂਦਾ ਵੀ ਉਹ ਵੀ ਡਰਾਈਵਰ ਗਲ ਪੈ ਗਏ ਨੇ।
ਥੋੜੀ ਕਹਾਣੀ ਬੰਦੇ ਨੂੰ ਥੋੜੀ ਕਹਾਣੀ ਥੋੜੀ ਕਹਾਣੀ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਵੀ ਜਦੋਂ ਕਿਸੇ ਨੂੰ ਏਡੀ ਵੱਡੀ ਸੱਟ ਵੱਜ ਜਾਂਦੀ ਹੈ ਨਾ, ਉਦੋਂ ਜਿਹੜਾ ਸਿਆਣਾ ਬੰਦਾ ਉਹ ਤਾਂ ਚੁੱਪ ਹੀ ਕਰ ਜਾਂਦਾ ਵੀ ਨਹੀਂ ਭਰਾ, ਮੈਂ ਨਹੀਂ ਇੱਥੇ ਗੱਲ ਕੋ ਕਰਨੀ ਹੁਣ। ਤੇ ਬਾਕੀ ਬੇਨਤੀ ਹੁਣ ਇਹ ਆ ਸਾਰਿਆਂ ਨੂੰ ਵੀ ਗੁਰਪ੍ਰੀਤ ਘੈਂਟ ਵਾਲਾ ਗਰੁੱਪ ਏ, ਉਹਦੇ ਵਿੱਚ ਪਾਓ, ਜੇ ਕੋਈ ਦਿੱਕਤ ਆਉਂਦੀ ਤਾਂ ਤਗੜੇ ਹੋ ਕੇ ਜ਼ੋਰ ਲਾ ਕੇ ਤੇ ਇਹਨੂੰ ਫਾਂਸੀ ਦੇ ਫੰਦੇ ਤੇ ਲੈ ਕੇ ਚੱਲੋ ਤੇ ਇਹ ਲਟਕਦਾ ਆਵੇ ਜੇਲ੍ਹ ਦੇ ਵਿੱਚੋਂ, ਕਾਲੇ ਕੰਬਲ ਦੇ ਵਿੱਚ ਇਹਨੂੰ ਵਲੇਟ ਕੇ ਫਰਾਉਣ ਤੇ ਇਹਦੇ ਘਰੇ ਐਵੇਂ ਢੌ ਵਿੰਜਰ ਪਵੇ ਜਿਵੇਂ ਡਰਾਈਵਰ ਦੇ ਘਰੇ ਪਿਆ। ਤੇ ਆੜਤੀਆਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਆੜਤੀਆ ਤਾਂ ਮਰ ਵੀ ਜਾਏਗਾ ਤੇ ਕੋਈ ਗੱਲ ਨਹੀਂ, ਕਿਉਂਕਿ ਮਗਰ ਬਥੇਰੀ ਜ਼ਮੀਨ ਹੋਣੀ, ਜਾਇਦਾਦ ਹੋਣੀ ਹੈ, ਪੈਸੇ ਹੋਣੇ ਨੇ, ਉਹ ਘਰ ਦੀ ਉਹਨੂੰ ਤਾਂ ਮੌਜਾਂ ਬੜੀਆਂ ਰਹਿਣੀਆਂ, ਕੋਈ ਟੈਨਸ਼ਨ ਨਹੀਂ ਉਹਨੂੰ। ਇਹ ਤਾਂ ਡਰਾਈਵਰ ਦੇ ਜਵਾਕਾਂ ਨੂੰ ਹੈ ਨਾ ਵੀ ਜਿਹਨੇ ਮਿਹਨਤ ਕਰਕੇ ਕਮਾਈ ਕਰਕੇ ਆਪਦੇ ਜਵਾਕ ਪਾਲ ਪਾਲਣੇ ਸੀ। ਆੜਤੀਆ ਮਰ ਵੀ ਜਾਏਗਾ, ਆੜਤੀਆ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਬਥੇਰੇ ਨੇ। ਜਿਹੜਾ ਬੰਦਾ ਜਿਹੜਾ ਬੰਦਾ ਪਿਸਤੌਲ ਚੱਕੀ ਫਿਰਦਾ, ਪਿਸਤੌਲ ਬਣਵਾ ਲਿਆ ਨਾ, ਉਹ ਬੰਦਾ ਮਰ ਵੀ ਜਾਏ ਤਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਦੇ ਕੋਲ ਪੈਸਾ ਹੀ ਦੋ ਨੰਬਰ ਦਾ ਹੁੰਦਾ। ਜਿਹੜੇ ਹਥਿਆਰ ਬਣਾਉਣੇ, ਪਿਸਤੌਲ ਲੈਣੇ, ਤਿੰਨ ਤਿੰਨ ਹਥਿਆਰ ਰੱਖਣੇ, ਇਹ ਬੰਦੇ ਜਿਹੜੇ ਨੇ ਇਹ ਇਹਨਾਂ ਦੇ ਕੋਲੇ ਦੋ ਨੰਬਰ ਦਾ ਪੈਸਾ ਹੁੰਦਾ। ਜਿਹੜੇ ਬੰਦੇ ਨੇ ਇੱਕ ਨੰਬਰ ਦੀ ਕਮਾਈ ਕੀਤੀ ਹੁੰਦੀ ਨਾ, ਉਹ ਕਦੇ ਵੀ ਹਥਿਆਰ ਨਹੀਂ ਲੈਂਦਾ। ਉਹਦਾ ਦਫਾ ਕਰ, ਮੈਂ ਹਥਿਆਰ ਕੀ ਕਰਨਾ। ਤੇ ਜਿੱਦਣ ਕਦੇ ਇਹ ਜੀ ਆੜ੍ਹਤੀਆਂ ਨੂੰ ਮੁਸੀਬਤ ਬਣਦੀ ਹੈ ਨਾ, ਉਦੋਂ ਫਿਰ ਇਹ ਜਦੋਂ ਪਿਸਤੌਲ ਚੱਲਦਾ ਨਹੀਂ ਗਾ, ਨਾ ਪਿਸਤੌਲ ਚੱਲੇ, ਨਾ ਗੋਲੀ ਚੱਲੇ, ਨਾ ਪੈਰ ਚੱਲੇ, ਕੱਖ ਨਹੀਂ ਚੱਲਦਾ, ਫਿਰ ਖਲੋਤੇ ਹੀ ਮੂਤਰੀ ਜਾਂਦੇ ਹੁੰਦੇ ਨੇ ਵਿੱਚ। ਤੇ ਇੱਕ ਗਰੀਬ ਬੰਦੇ ਦੇ ਦਰ ਦਰ ਕਰਕੇ ਗੋਲੀ ਚਲਾਤੀ। ਸ਼ਰਮ ਹੋਣੀ ਚਾਹੀਦੀ, ਸ਼ਰਮ ਇਹ ਜੇ ਆੜ੍ਹਤੀਆਂ ਨੂੰ, ਉਹਦੇ ਪਰਿਵਾਰ ਨੂੰ ਸ਼ਰਮ ਹੋਣੀ ਚਾਹੀਦੀ ਵੀ ਮਗਰ ਇਹ ਆਪਦੇ ਇਹ ਤੁਹਾਡਾ ਜਿੱਡਾ ਮਰਜ਼ੀ ਕਹਿੰਦਾ ਕੋਂਦਾ, ਇਸ ਬੰਦੇ ਦੀ ਮਗਰ ਸਪੋਰਟ ਨਾ ਕਰੋ। ਬੰਦੇ ਦਾ ਬੱਚਾ ਮਾਰ ਦੇਣਾ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ। ਬਾਕੀ ਸਾਡਾ ਵੀ ਏਕਾ ਹੈ ਮਹਿਕਮੇ ਦਾ, ਤੇ ਮੈਂ ਇਹੋ ਅਪੀਲ ਕਰਨਾ ਵੀ ਸਾਰੇ ਏਕਾ ਇਕੱਠੇ ਕਰਕੇ ਇਕੱਠੇ ਹੋ ਕੇ ਪਵੋ, ਲਿਹਾਜ਼ ਨਾ ਕਰੋ ਇਹਨਾਂ ਦਾ ਮਾਸਾ ਜਿੰਨਾ ਵੀ ਲਿਹਾਜ਼ ਨਾ ਕਰਿਆ ਜੇ, ਢਿੱਲ ਨਾ ਕਰਿਆ ਜੇ, ਕਦੇ ਪੈਸੇ ਦੇ ਲਾਲਚ 'ਚ ਨਾ ਆ ਜਾਇਆ ਜੇ। ਸ਼ੇਅਰ ਕਰ ਦਿਓ, ਨਹੀਂ ਤਾਂ ਇਹ ਜਿਹਨੂੰ ਬੜਿਆਂ ਨੂੰ ਮੂੰਹ ਪਏਗਾ, ਇਹ ਬੜਿਆਂ ਨੂੰ, ਕਿਉਂਕਿ ਹਰ ਸਾਲ ਦੇ ਸਾਲ ਇਹ ਫਸਲ ਦੀ ਹਾਲਾਤ ਮਾੜੇ ਹੋਣੇ ਨੇ। ਪਾਣੀ ਇਹ ਪਾਉਣ, ਮਾਲ ਬੋਰੀਆਂ ਚੋਂ ਇਹ ਕੱਢਣ, ਤੇ ਬਦਨਾਮੀ ਆ ਡਰਾਈਵਰ ਦੀ, ਚੋਰ ਡਰਾਈਵਰ ਹੈ। ਇਸ ਕਰਕੇ ਸ਼ੇਅਰ ਕਰ ਦਿਓ, ਲਿਹਾਜ਼ ਨਾ ਕਰੋ, ਸ਼ੇਅਰ ਕਰ ਦਿਓ ਮੇਰੇ ਵੀਰੋ। ਦੁੱਖ ਬੜਾ ਹੈ, ਵੋਟਾਂ ਕਰਕੇ ਥੋੜਾ ਜਿਹਾ ਖੜੋਤੇ ਅੜੇ ਖੜੋਤੇ ਆ, ਕਈ ਥੋੜੀਆਂ ਜਿਹੀਆਂ ਮਜਬੂਰੀਆਂ ਮਾਰ ਜਾਂਦੀਆਂ ਨੇ। ਮਾਰੀ ਖੜੀ ਕੁੜੀ ਆ ਵੀ ਗਰੀਬੀ, ਨਹੀਂ ਤਾਂ ਮਾੜਾ ਜਿਹਾ ਵੀ ਕਿਤੇ ਦਮ ਨਿਕਲਦਾ ਹੁੰਦਾ ਤੇ ਮੈਂ ਜਾ ਬਚਣਾ ਸੀ। ਮੈਂ ਉਹਨਾਂ ਜਿੰਨਾ ਚਿਰ ਉੱਥੋਂ ਨਿਕਲਣਾ ਨਹੀਂ ਜਿੰਨਾ।
ਸੋ ਬੇਨਤੀ ਇਹ ਆ, ਜਿਹੜੀ ਗੱਲ ਜੀ ਨਹੀਂ ਕਰਦਾ ਜਦੋਂ ਜਵਾਕ ਵਿਨੇ ਨਿੱਕੇ ਨਿੱਕੇ ਰੋਂਦੇ ਆੜ੍ਹਤੀਏ ਘਰੇ ਵੈਣ ਪੈਣੇ ਚਾਹੀਦੇ ਆ, ਛੇ ਮਹੀਨੇ ਖਲੋ ਕੇ ਪੈ ਜਾਣ ਤੇ ਸਾਰੇ ਇਕੱਠੇ ਹੋ ਕੇ ਸਪੋਰਟ ਕਰੋ। ਬਾਕੀ ਮੈਂ ਡਰਾਈਵਰਾਂ ਨੂੰ ਇੱਕ ਬੇਨਤੀ ਕਰਨਾ ਭਰਾਓ, ਜਦੋਂ ਕੋਈ ਗੱਲ ਬਣਦੀ ਨਾ, ਫੰਡ ਇਕੱਠਾ ਕਰ ਲਿਆ ਕਰੋ। ਕਿਸੇ ਪ੍ਰਧਾਨ, ਕਿਸੇ ਮੋਹਤਬਰ ਬੰਦੇ ਨੇ ਜਾਣਾ ਤੇ ਉਹਨੂੰ ਫੰਡ ਇਕੱਠਾ ਕਰਕੇ ਦੇ ਦਿਆ ਕਰੋ। ਕਿਉਂ ਆਪਾਂ ਇੰਨੇ ਗਰੀਬ ਅਮੀਰ ਨਹੀਂ ਹੈਗੇ, ਗਰੀਬ ਆਪਾਂ, ਜ਼ਮੀਰ ਸਾਡੀ ਜਾਗਦੀ ਏ ਸੱਚਾਈ ਤੇ ਇਨਸਾਫੀ ਤੇ, ਪਰ ਬੋਝਾ ਭਾਰ ਨਹੀਂ ਚੱਲਦਾ ਜਿੱਥੇ ਬਿਮਾਰੀ ਪੈਂਦੀ ਆ ਕੇ।
ਗਾਲ ਭੈਣ ਦੀ ਫੁੱਦੀ ਇੱਕ ਗਰੀਬ ਘਰੇ ਚੱਲ ਕੇ ਆਇਆ, ਇੱਕ ਨੂੰ ਤੇ ਉਲਟਾ ਗੱਲ ਪੈ ਗਿਆ।
ਠੀਕ ਹੈ,
ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।